ਹਾਂਜੀ, ਸਤਿ ਸ੍ਰੀ ਅਕਾਲ ਜੀ। ਉਦਣ ਆਪਾਂ ਨੇ ਵੀਡੀਓ ਪਾਈ ਸੀ ਆਈ ਟਵੰਟੀ ਦੀ, ਉਹਦੇ ਬੰਪਰ ਖੋਲੇ, ਤੁਹਾਨੂੰ ਦੱਸਿਆ ਸੀ ਇਹਦੇ ਬੰਪਰ ਪੇਂਟ ਕਰਨੇ ਨੇ ਤੇ ਗੱਡੀ ਕੰਪਾਊਂਡ ਕਰਨੀ ਆ। ਤੇ ਉਹ ਗੱਡੀ ਆਪਣੀ ਹੋ ਗਈ ਰੈਡੀ, ਰੰਗ ਵੀ ਹੋ ਗਿਆ ਬੰਪਰਾਂ ਨੂੰ, ਗੱਡੀ ਕੰਪਾਊਂਡ ਵੀ ਹੋ ਗਈ। ਤੁਹਾਨੂੰ ਦਿਖਾਉਨੇ ਆ ਤੇ ਦੇਖ ਕੇ ਦੱਸਿਓ ਕਿਹੋ ਜਿਹਾ ਲੱਗਿਆ ਕੰਮ ਆਪਣਾ। ਕਰੋ ਚੈੱਕ ਜੀ। ਹਾਂਜੀ, ਦੇਖੋ ਰੰਗ ਆ, ਦੇਖੋ ਇੱਥੋਂ ਗੌਰ ਨਾਲ ਦੇਖੋ, ਆਹ ਬੰਪਰ ਆ, ਆਹ ਬੋਨਟ ਆ, ਇੱਕੋ ਜਿਹਾ ਲੱਗਦਾ ਨਾ। ਆਹੀ ਚੀਜ਼ ਰੰਗ ਜਦੋਂ ਕਰਾਉਣੇ, ਆਹੀ ਚੀਜ਼ ਦੇਖਣ ਵਾਲੀਆਂ ਹੁੰਦੀਆਂ ਨੇ। ਆਹ ਹੇਠ ਬੰਪਰ ਤੇ ਆਹ ਫੰਡਰ, ਦੋਨਾਂ ਚੀਜ਼ਾਂ ਰੰਗ ਇੱਕੋ ਜਿਹਾ ਮੈਚ ਹੈਗਾ। ਬਸ ਆਹੀ ਚੀਜ਼ਾਂ ਦੇਖਣ ਵਾਲੇ ਹੁੰਦੇ, ਇੱਥੋਂ ਹੀ ਪਤਾ ਲੱਗਦਾ ਗੱਡੀ ਦਾ ਰੰਗ ਹੋਇਆ ਹੋਇਆ ਕਿ ਨਹੀਂ ਹੋਇਆ ਹੋਇਆ। ਹੁਣ ਬੰਪਰ ਰੰਗ ਕੀਤੇ ਨੇ, ਫੰਡਰ ਆ ਸਭ ਓਰੀਜਨਲ ਦਾ, ਗੱਡੀ ਪੂਰੀ ਕੰਪਾਊਂਡ ਕੀਤੀ ਆ। ਗੱਡੀ ਦੀ ਸ਼ਾਈਨਿੰਗ ਚੈੱਕ ਕਰੋ, ਚਮਕ ਆਹ ਦੇਖੋ। ਸੈਂਪਲ ਪਾਣੀਓਂ ਮਾਰਿਆ ਕੰਪਾਊਂਡ ਕਰਨ ਤੋਂ ਬਾਅਦ, ਇਹ ਕੋਈ ਪਾਲਸ ਆਉਂਦੀ ਹੁੰਦੀ ਆ, ਪਾਲਸ ਵੀ ਨਹੀਂ ਮਾਰੀ ਹੈਗੀ ਆਪਾਂ ਨੇ। ਗੱਡੀ ਕੰਪਾਊਂਡ ਹੋਈ ਹੋਈ ਆ ਤੇ ਪਾਣੀ ਮਾਰ ਕੇ ਤੇ ਸਿੰਪਲ ਪਾਣੀ ਮਾਰਿਆ ਤੇ ਸੁਕਾ ਤੇ। ਆਹ ਦਾਗ ਜਿਹਾ ਲੱਗਿਆ ਹੱਥ ਦਾ ਕਾਲਸ ਦਾ, ਤੁਹਾਨੂੰ ਪਤਾ ਗੈਰੇਜ ਚ ਲੱਗੇ ਜਾਂਦਾ ਮਾੜਾ ਮੋਟਾ। ਪਿਛਲਾ ਬੰਪਰ ਵੀ ਰੰਗ ਮਾਰਿਆ ਤੇ ਮੂਹਰਲਾ ਵੀ, ਦੋਨੇ ਬੰਪਰ ਰੰਗ ਮਾਰੇ ਨੇ ਆਪਾਂ ਨੇ। ਤੇ ਗੱਡੀ ਚਮਕ ਦੇਖੋ ਹੈਗੀ ਆ ਨਾ ਓਕੇ ਰਿਪੋਰਟ। ਹਾਂਜੀ, ਆਪਣਾ ਕੰਮ ਕਿਹੋ ਜਿਹਾ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ, ਕਮੈਂਟ ਜਰੂਰ ਕਰਿਆ ਕਰੋ ਕਿਹੋ ਜਿਹਾ ਲੱਗਿਆ ਕੰਮ, ਕਿਹੋ ਜਿਹਾ ਨਹੀਂ। ਸਤਿ ਸ੍ਰੀ ਅਕਾਲ।